ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਅੱਜ ਆਪਾਂ ਗਿਆਰਾਂ ਅਪ੍ਰੈਲ ਨੂੰ ਵੀਡੀਓ ਕਵਰ ਕਰ ਰਹੇ ਹਾਂ, ਸਾਢੇ ਚਾਰ ਵਜੇ ਦਾ ਟਾਈਮ ਆ ਸ਼ਾਮ ਦਾ। ਗਿਆਰਾਂ ਅਪ੍ਰੈਲ ਨੂੰ ਵੀਡੀਓ ਕਵਰ ਕਰ ਰਹੇ ਹਾਂ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਅੱਜ ਜਰਸੀ ਕਾਲੇ ਰੰਗ ਦੇ ਵਿੱਚ ਵੱਛੀ ਦੀ ਪ੍ਰੋਪਰ ਡਿਟੇਲ ਦੇਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਹਾਂਜੀ ਕਿਸਾਨ ਵੀਰੋ, ਜਿਹੜੀ ਵੱਛੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਜਰਸੀ ਦੇ ਵਿੱਚ ਪੈਂਦੀ ਹੈ, ਇਹ ਕਾਲੇ ਰੰਗ 'ਚ ਆ ਗਈ। ਥਣ ਹਵਾਨਾ ਨੇੜੇ ਤੋਂ ਚੈੱਕ ਕਰਾ ਦਿੰਦੇ ਹਾਂ, ਪੂਰੀ ਠੰਡੀ ਸੀਲ ਆ। ਆ ਦੇਖ ਸਕਦੇ ਹੋ ਸੋਹਣਾ ਕੱਲਾ ਕੱਲਾ ਨਿਖੜਵਾਂ ਥਣ ਲੱਗਿਆ ਹੋਇਆ ਹੈਗਾ। ਬੱਚੇ ਜਿਵੇਂ ਮਰਜ਼ੀ ਨੀਚੇ ਬਹਿ ਜਾਣ ਹੱਥ ਫੇਰ ਕੇ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਦੇਖ ਸਕਦੇ ਹੋ ਤੁਸੀਂ, ਜੇ ਮਰਜ਼ੀ ਹੱਥ ਫੇਰ ਕੇ ਥਣਾਂ ਨੂੰ ਹੱਥ ਲਾਈ ਜਾਣ, ਪੂਰੀ ਠੰਡੀ ਸੀਲ ਆ, ਦੋਵੇਂ ਪਾਸੇ ਬਹਿ ਕੇ ਚੋਣ ਵਾਲੀ ਆ ਇਹ। ਦੇਖ ਸਕਦੇ ਹੋ ਜੋ ਬੱਚਾ ਹੱਥ ਫੇਰੀ ਜਾ ਰਿਹਾ, ਆਪਾਂ ਕੈਮਰਾ ਪੌਜ਼ ਨਹੀਂ ਕੀਤਾ। ਪੂਰੀ ਠੰਡੀ ਸੀਲ ਆ, ਪੂਰਾ ਮੁੱਠੀ ਵਾਲਾ ਥਣ ਲੱਗਿਆ ਹੋਇਆ, ਦੋਵੇਂ ਪਾਸੇ ਬਹਿ ਕੇ ਚੋਣ ਵਾਲੀ ਆ। ਮਗਰ ਮੇਲ ਕਾਫ ਆ, ਤੋਰ ਕੇ ਦਿਖਾ ਪੁੱਤ ਨੂੰ। ਦੂਜਾ ਸੂਆ ਕਾਲੀ ਜਰਸੀ ਆ ਗਈ। ਫੇਸ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਫੇਸ ਕੁਆਲਿਟੀ ਦਿਖਾ ਦੇ ਪੁੱਤ ਸਾਈਡ ਤੇ ਨਹੀਂ। ਕਾਲੀ ਜਰਸੀ ਆ ਗਈ ਇਹ। ਆ ਤੋਰ ਦੇ ਪੁੱਤ, ਉਧਰ ਨੂੰ ਤੋਰ ਦੇ ਪੁੱਤ, ਨਾਲ ਨਾਲ ਮਗਰ ਮਗਰ। ਆ ਦੇਖ ਸਕਦੇ ਹੋ ਕਿਸਾਨ ਵੀਰੋ, ਸੋਹਣਾ ਹਵਾਨਾ ਤਿਆਰ ਕੀਤਾ। ਇਸ ਟਾਈਮ ਇਹਦੇ ਥੱਲੇ ਸਤਾਰਾਂ ਕਿਲੋ ਬੌਹਲੀ ਤਿਆਰ ਆ। ਤੀਜਾ ਚੌਥਾ ਦਿਨ ਇਹਨੂੰ ਸੂਈ ਨੂੰ ਆ। ਸਤਾਰਾਂ ਕਿਲੋ ਬੌਹਲੀ ਕੋਈ ਮੇਰਾ ਵੀਰ ਦੋ ਡੰਗ ਮਿਣ ਕੇ ਲਿਆ ਸਕਦਾ। ਸੋਲਾਂ ਸਤਾਰਾਂ ਕਿਲੋ ਇਸ ਟਾਈਮ ਤਿਆਰ ਆ। ਦੇਖ ਸਕਦੇ ਹੋ ਦੂਸਰੀ ਸਾਈਡ ਤੋਂ ਥਣ ਚੈੱਕ ਕਰਾਉਣਾ, ਪੂਰਾ ਸੋਹਣਾ ਕੱਲਾ ਕੱਲਾ ਨਿਖੜਵਾਂ ਮੁੱਠੀ ਵਾਲਾ ਥਣ ਲੱਗਿਆ ਹੋਇਆ। ਸੋ ਇਹਦਾ ਜਿਹੜਾ ਪ੍ਰਾਈਸ ਆ ਉਹ ਪੈਂਹਠ ਹਜ਼ਾਰ ਰੁਪਇਆ ਰੱਖਿਆ ਗਿਆ ਗਾ, ਮੌਕੇ ਤੇ ਮਾਣ ਤਾਣ ਜ਼ਰੂਰ ਕੀਤਾ ਜਾਊਗਾ। ਹਵਾਨੇ ਦੀ ਬਹੁਤ ਸੋਹਣੀ ਆ, ਕੰਪੈਕਟ ਅਡਰ ਆ। ਤੁਹਾਨੂੰ ਫੇਰ ਇੱਕ ਵਾਰ ਦਿਖਾ ਦਿੰਨੇ ਆ, ਠੰਡੀ ਸੀਲ ਫੁੱਲ ਆ। ਕਰ ਲਾ ਉਹ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ।